ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਵੇਰੇ ਨਵੀਂ ਸ਼ਰਾਬਪੱਤੀ ਕਾਨਗਰ ਰੋਡ ਦਾ ਰਹਿਣ ਵਾਲਾ 22 ਸਾਲਾ ਨੌਜਵਾਨ ਬੀਰਬਲ ਜੋ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਪਰ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਪੰਜਾਬ ਵਿੱਚ ਨਸ਼ਾ ਬੰਦ ਕਰਵਾ ਦਿੱਤਾ ਗਿਆ, ਪਰ ਸਮਾਣਾ ਵਿੱਚ ਰੋਜ਼ਾਨਾ ਹੀ ਨਸ਼ਾ ਨਾਲ ਨੌਜਵਾਨਾਂ ਦੀ ਮੌਤਾਂ ਹੋਣ ਦਾ ਮਾਮਲਾ ਰੁਕਦਾ ਨਹੀਂ। ਮ੍ਰਿਤਕ ਨੌਜਵਾਨ ਦੀ ਮਾਤਾ ਬਲਜੀਤ ਕੌਰ, ਭਰਾ ਬਿੰਦਰ ਅਤੇ ਕਸ਼ਮੀਰ ਨੇ ਦੱਸਿਆ ਕਿ ਨਵੀਂ ਸ਼ਰਾਬਤੀ ਵਿਖੇ 2 ਦਰਜਨ ਤੋਂ ਵੱਧ ਨੌਜਵਾਨ ਨਸ਼ੇ ਕਰ ਰਹੇ ਹਨ। ਸਰੇਆਮ ਨਸ਼ਾ ਵਿਕ ਰਿਹਾ ਹੈ। ਭੁੱਕੀ ਅਫੀਮ ਨਾਲ ਲੋਕ ਨਹੀਂ ਮਰਦੇ ਸੀ, ਪਰ ਜਦੋਂ ਚਿੱਟਾ, ਨਸ਼ੀਲੀ ਦਵਾਈਆਂ, ਨਸ਼ੀਲੇ ਟੀਕੇ ਲਾ ਕੇ ਨੌਜਵਾਨ ਆਪਣੀ ਜਵਾਨੀ ਨੂੰ ਖਤਮ ਕਰ ਰਹੇ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਇਸ ਨੌਜਵਾਨ ਤੇ ਘਰ ਦੀ ਹਾਲਤ। ਮਾਂ ਆਪਣੇ ਪੁੱਤਰ ਨੂੰ ਵੇਖ ਕੇ ਰੋ ਰਹੀ ਹੈ ਕਿ ਮੁਰਾਦਪੁਰਾ ਪਿੰਡ ਤੋਂ ਨਸ਼ਾ ਵਿਕਦਾ ਹੈ। ਸੋ ਲੋੜ ਹੈ ਪ੍ਰਸ਼ਾਸਨ ਨੂੰ ਸਖਤੀ ਵਰਤਣ ਦੀ, ਹੋਰ ਕੋਈ ਇਸ ਬੇਮੁਰਾਦੀ ਕੋਹੜ ਤੋਂ ਬਚਣ ਦੀ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ। ਜੇਕਰ ਕੋਈ ਨੌਜਵਾਨ ਨਸ਼ਾ ਕਰ ਰਿਹਾ ਹੈ, ਇਹਨਾਂ ਤਸਵੀਰਾਂ ਵਿੱਚ ਦੇਖਦੇ ਹੋ, ਨਸ਼ੇ ਦਾ ਤਿਆਗ ਜ਼ਰੂਰ ਕਰ ਦੇਵੇ। ਮਰਨ ਵਾਲੇ ਨੌਜਵਾਨ ਕੋਲ ਕੋਈ ਆਈਡੀ ਪ੍ਰੂਫ ਨਹੀਂ ਮਿਲਿਆ।
ਸਿੰਘ ਆ ਜੀ।
ਕਸ਼ਮੀਰ ਸਿੰਘ, ਤੁਹਾਡੇ ਮੁਹੱਲੇ ਦਾ ਮੁੰਡਾ ਸੀ ਇਹ?
ਨਹੀਂ ਜੀ, ਮੇਰਾ ਬ੍ਰਦਰ ਹੀ ਸੀ, ਮੇਰੇ ਸਕੇ ਚਾਚਾ ਜੀ ਦਾ ਮੁੰਡਾ ਸੀ ਇਹ। ਇਹ ਜਾਣੀ ਕਿ 3-4 ਸਾਲਾਂ ਤੋਂ ਟੀਕੇ ਲਾਉਂਦਾ ਸੀ ਜੀ।
ਅੱਛਾ।
ਨਸ਼ਾ ਇੰਨਾ ਚੱਲ ਰਿਹਾ ਜੀ, ਇੰਨਾ ਨਸ਼ਾ ਚੱਲ ਰਿਹਾ, ਸਾਡੇ ਮੁਹੱਲੇ ਦੇ ਵਿੱਚ ਵੀ ਘੱਟੋ ਘੱਟ ਤਕਰੀਬਨ 15-20 ਮੁੰਡੇ ਹੈਗੇ ਨੇ ਜਿਹੜੇ ਉਹ ਬਸ ਖਤਮ ਨੇ ਹੁਣ ਇਸ ਟਾਈਮ।
ਇੱਕ ਪਾਸੇ ਸਰਕਾਰ ਕਹਿ ਰਹੀ ਸੀ ਨਸ਼ਾ ਬੰਦ ਕਰਾਤਾ।
ਸਰਕਾਰਾਂ ਤੋਂ ਕੱਖ ਨਹੀਂ ਹੁੰਦਾ ਜੀ, ਕੁਛ ਨਹੀਂ ਹੁੰਦਾ ਸਰਕਾਰਾਂ ਤੋਂ। ਆਮ ਨਸ਼ਾ ਵਿਕ ਰਿਹਾ, ਆਮ ਗੋਲੀਆਂ ਟੋਫੀਆਂ ਜਿਵੇਂ ਆਪਾਂ ਦੁਕਾਨ ਤੋਂ ਲੈ ਲੈਂਦੇ ਹਾਂ ਨਾ, ਐਵੇਂ ਨਸ਼ਾ ਵਿਕ ਰਿਹਾ ਜੀ ਬਸ।
ਨਸ਼ੇ ਮਾੜੇ ਹਾਲ ਨਸ਼ੇ ਦੇ।
ਪੂਰਾ ਪੂਰਾ ਮਾੜਾ ਹਾਲ ਆ ਜੀ। ਉਹ ਦੇਖੋ ਮੁੰਡਾ ਪਿਆ ਜੀ, ਦੇਖੋ ਮਰਿਆ, ਦੇਖੋ ਤੁਸੀਂ। ਗਰੀਬ ਘਰ ਆ ਜੀ ਇਹ, ਪਹਿਲਾਂ ਹੀ ਗਰੀਬ ਨੇ ਵਿਚਾਰੇ ਇੰਨੇ।
ਮੇਰਾ ਬਲਜੀਤ ਆ।
ਬਲਜੀਤ।
ਹਾਂਜੀ।
ਇਹ ਮੁੰਡਾ ਨਸ਼ੇ ਕਦ ਤੋਂ ਕਰ ਰਿਹਾ ਸੀ ਇਹ?
ਇਹ ਕਈ ਸਾਲਾਂ ਤੋਂ ਕਰਦਾ ਸੀ ਜੀ।
ਕਈ ਸਾਲੋਂ?
ਹਾਂਜੀ।
ਕਿੱਥੋਂ ਮਿਲਦਾ ਨਸ਼ਾ ਇਹਨੂੰ, ਪਤਾ ਹੈ ਕੁਛ, ਕਿੱਥੇ ਲਿਆਉਂਦਾ ਸੀ ਇਹ?
ਇਹ ਪਤਾ ਨਹੀਂ ਕਿੱਥੇ ਜਾਂਦਾ ਸੀ, ਮੁਰਾਦ।
ਸ਼ਰੇਆਮ ਨਸ਼ਾ ਮਿਲ ਰਿਹਾ?
ਇੱਧਰ ਮੁਰਾਦਪੁਰੇ ਜਾਂਦਾ ਸੀ।
ਸ਼ਰੇਆਮ ਨਸ਼ਾ ਮਿਲ ਰਿਹਾ ਸੀ ਇਹਨੂੰ?
ਹਾਂਜੀ।
ਨਸ਼ੇ ਕਰਕੇ ਮਰ ਗਏ? ਹਾਂ।
ਹਾਂਜੀ, ਟੀਕਾ ਲਾ ਕੇ ਮਰ ਗਏ, ਟੀਕਾ ਲਾਇਆ ਸੀ।
ਮੇਰਾ ਨਾਮ ਬਿੰਦਰ ਹੈ ਜੀ।
ਬਿੰਦਰ।
ਹਾਂਜੀ।
ਇਹ ਮਰਨ ਵਾਲਾ ਕੀ ਲੱਗਦਾ ਤੁਹਾਡਾ?
ਮੇਰਾ ਬ੍ਰਦਰ ਹੈ ਜੀ।
ਕੀ ਨਾਮ ਸੀ ਇਹਦਾ?
ਬੀਰਬਲ।
ਬੀਰਬਲ।
ਹਾਂਜੀ।
ਇਹ ਨਸ਼ੇ ਪੱਤੇ ਕਦ ਤੋਂ ਕਰ ਰਹੇ ਸੀ ਇਹ?
ਇਹ ਕਰ ਰਿਹਾ ਸੀਗਾ ਜੀ, 3-4 ਸਾਲਾਂ ਤੋਂ ਕਰ ਰਿਹਾ ਸੀਗਾ।
ਤੇ ਹੁਣ ਅੱਜ ਕੀ ਹੋਇਆ ਰਾਤ ਦੇ?
ਤੇ ਟੀਕਾ ਲਾਇਆ ਜੀ ਇਹਨੇ।
ਅੱਛਾ, ਓਵਰਡੋਜ਼ ਨਾਲ ਡੈਥ ਹੋਈ ਹੈ?
ਹਾਂਜੀ।
ਹੈਂ, ਸਵੇਰੇ?
ਹਾਂ, ਇਹ ਸਵੇਰੇ 9:30 ਵਜੇ।
9:22 ਮਿੰਟ ਤੇ।
9:22 ਮਿੰਟ ਤੇ।
ਹਾਂਜੀ।
ਹੁਣ ਤੁਸੀਂ ਹਸਪਤਾਲ ਲੈ ਕੇ ਜਾਓਗੇ ਕਿ ਨਹੀਂ?
ਹੁਣ ਤਾਂ ਲਿਜਾਣ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।